ਰਾਣਾ ਜੀ, ਅੱਜ ਆਪਾਂ ਇੱਥੇ ਆਏ, ਚਲੋ ਆਪਾਂ ਹੁਣ ਸਾਡੇ ਨਾਲ ਤੀਆ ਬੰਦਾ ਤਾਂ ਹੈ ਨਹੀਂ, ਨਾਲੇ ਨਹਾਉਣਾ ਵੀ ਨਹੀਂ, ਥੋੜ੍ਹਾ ਡਰਦਾ ਵਿਚਾਰਾ। ਤੇ ਜਗ੍ਹਾ ਤਾਂ ਆਪਾਂ ਦਿਖਾਤੀਆਂ ਸਾਰੀਆਂ, ਮਾਈਨਿੰਗ ਤਾਂ ਥੋੜ੍ਹੀ ਬਹੁਤੀ ਜਿਹੜੀ ਹੁਣ ਵੀ ਹੋਈ ਹੋਆ, ਥੋੜ੍ਹੀ ਬਹੁਤੀ ਆਪਾਂ ਤਾਂ ਕਹਿੰਦੇ ਵੀ ਆਪਾਂ ਉਹਦੇ ਅੱਗੇ ਜਾ ਨਹੀਂ ਸਕਦੇ, ਪਾਣੀ ਬੜਾ ਡੂੰਘਾ ਹੋਣਾ, ਪਤਾ ਨਹੀਂ ਕਿੱਥੇ ਖੱਡਾ ਮਾਰਿਆ ਹੋਣਾ ਇਹਨਾਂ ਨੇ।
ਬਿਲਕੁਲ।
ਹੈਂ?
ਉਹ ਕਹਿੰਦੇ ਦੇਖੋ, ਜਦੋਂ ਅਸੀਂ ਇੱਥੇ ਆਏ ਨਾ, ਸਤਲੁਜ ਦਰਿਆ ਦੀ ਗੱਲ ਕਰਦੇ ਹਾਂ ਅਸੀਂ, ਸਤਲੁਜ ਦਰਿਆ ਤਾਂ ਨਹੀਂ ਹੁਣ ਇਹਨੂੰ ਕਹਿ ਸਕਦੇ, ਹੁਣ ਤਾਂ ਇੱਕ ਵਿਸ਼ਾਲ ਮਹਾਸਾਗਰ ਦੀ ਤਰ੍ਹਾਂ ਇਹ ਹੋ ਗਿਆ ਵਿਸ਼ਾਲ।
ਬਹੁਤ ਡੂੰਘਾ ਕਰਤਾ।
ਡੂੰਘਾ ਬਹੁਤ ਹੋ ਗਿਆ, ਡੂੰਘਾਈ ਵੀ ਬਹੁਤ ਹੋ ਗਈ ਤੇ ਚੌੜਾਈ ਵੀ ਬਹੁਤ ਹੋ ਗਈ।
ਇੱਧਰ ਨੂੰ ਘੁੰਮ ਜਾਓ ਨਾਲ ਦੀ ਨਾਲ, ਆਪਾਂ ਪੁਲ ਵੀ ਦਿਖਾ ਦਈਏ ਨਾ, ਪਿੱਛੇ ਪੁਲ ਹੈ।
ਕਹਿੰਦੇ ਮੱਧ ਪ੍ਰਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਨਦੀਆਂ ਹੈ, ਉੱਥੇ ਸਭ ਤੋਂ ਜ਼ਿਆਦਾ ਪਾਣੀ ਹੈ, ਇਸ ਤਰ੍ਹਾਂ ਦੀ ਇਹ ਜੋ ਐਕਟੀਵਿਟੀ ਹੈ ਉੱਧਰ ਹੁੰਦੀ ਹੈ। ਪਰ ਮੈਂ ਕਹਿੰਦਾ ਜਿੰਨਾ ਐਕਟੀਵਿਟੀ ਸਤਲੁਜ ਦਰਿਆ ਦੇ ਵਿੱਚ ਇਸ ਵੇਲੇ ਹੋ ਰਹੀ ਹੈ, ਇੰਨੀ Punjab, ਹਿੰਦੁਸਤਾਨ 'ਚ ਕਿਤੇ ਨਹੀਂ ਦੇਖਣ ਨੂੰ ਮਿਲਦੀ ਹੈ।
ਕਿਤੇ ਨਹੀਂ।
ਪੱਥਰ ਸਭ ਤੋਂ ਜ਼ਿਆਦਾ ਕਿੱਥੇ ਨਿਕਲਦਾ? ਸਾਡੇ ਸ਼੍ਰੀ anandpursahib ਜਾਂ ਫਿਰ ਪਠਾਨਕੋਟ ਦੇ ਵਿੱਚ ਮਿਲਦਾ ਪੱਥਰ। ਠੀਕ ਹੈ।
ਪੁਲ ਦਿਖਦਾ ਰਾਣਾ ਪਿੱਛੇ?
ਬਿਲਕੁਲ, ਪੁਲ ਵਿਖਾਈ ਦੇ ਰਿਹਾ। ਉਹ ਪੁਲ ਦੇ ਹਾਲਾਤ ਵੀ ਬੜੇ ਖਰਾਬ ਹੋ ਚੁੱਕੇ ਨੇ, ਉਹ ਵੀ ਤਸਵੀਰਾਂ ਅਸੀਂ ਜ਼ਰੂਰ ਸਾਂਝੀਆਂ ਕਰਾਂਗੇ। ਅਸੀਂ ਜਦ ਇੱਥੇ ਪਹੁੰਚੇ ਭਗਵੰਤ, ਅਸੀਂ ਦੇਖਿਆ ਕਿ ਮਾਈਨਿੰਗ ਦੀ ਜੋ ਮਾਰ ਹੈ ਕਾਫੀ ਪਈ ਹੋਈ ਹੈ, ਲਗਭਗ 50-50, 60-60 ਫੁੱਟ ਮਾਈਨਿੰਗ ਹੋ ਚੁੱਕੀ ਹੈ।
ਹਾਂ।
ਮੇਰਾ ਇੱਕ ਵੱਡਾ ਸਵਾਲ ਹੈ ਕਿ 50-60 ਫੁੱਟ ਜਿਹੜੀ ਮਾਈਨਿੰਗ ਆਲਰੇਡੀ ਹੋ ਗਈ ਹੈ, ਕੀ ਚਾਹੇ ਪਹਿਲਾਂ ਹੋਈ ਹੈ, ਕੀ ਉਹਨਾਂ ਤੇ ਕੋਈ ਕਾਰਵਾਈ ਹੋਵੇਗੀ? ਨੰਬਰ 2, ਤਾਜ਼ੀ ਮਾਈਨਿੰਗ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਵਾਂਗੇ। ਤਾਜ਼ੀ ਮਾਈਨਿੰਗ ਵੀ ਹੋਈ ਹੈ, ਰਾਤ ਦੇ ਹਨੇਰੇ ਦੇ ਵਿੱਚ ਲਾਈਟਾਂ ਬੰਦ ਕਰਕੇ ਮਾਈਨਿੰਗ ਕੀਤੀ ਜਾਂਦੀ ਹੈ।
ਆਪਾਂ ਰਾਣਾ ਜੀ ਉਹਨਾਂ ਦੀ ਜਾਨ ਦੀ ਵੀ ਕਹਿੰਦੇ ਆ, ਜਾਨ ਜੋਖਮ 'ਚ ਉਹ ਵੀ ਪਾਉਂਦੇ ਆ, ਜਾਨ ਤੁਹਾਡੀ ਵੀ ਕੀਮਤੀ ਹੈ, ਕਿਉਂਕਿ ਸਾਨੂੰ ਜਿਹੜੀਆਂ ਸੂਤਰਾਂ ਤੋਂ ਖਬਰਾਂ ਨਾ, ਤੁਸੀਂ ਰਾਤ ਨੂੰ ਲਾਈਟਾਂ ਬੰਦ ਕਰਕੇ ਮਾਈਨਿੰਗ ਕਰਦੇ, ਤੁਸੀਂ ਆਪ ਡਰਾਈਵਰ ਹੀ ਮਾਰ ਲੈਣੇ ਤੁਸੀਂ ਆਪਦੇ।
ਮੈਂ ਉਹੀ ਗੱਲ ਕਰਨ ਲੱਗਿਆ, ਰਾਤ ਨੂੰ ਲਾਈਟਾਂ ਬੰਦ ਕਰਕੇ ਇਹਨਾਂ ਵੱਲੋਂ ਮਾਈਨਿੰਗ ਕੀਤੀ ਜਾਂਦੀ ਹੈ। ਆਪਣੇ ਹਲਕੇ ਦੇ ਵਿੱਚ ਕਈ ਅਜਿਹੇ ਕਿੱਸੇ ਹੋ ਚੁੱਕੇ ਨੇ, ਅਸੀਂ ਨਸ਼ਰ ਵੀ ਕੀਤੇ ਸੀਗੇ, ਟਿੱਪਰ ਸਮੇਤ ਵਿੱਚ ਪਾਣੀ ਦੇ ਗਿਰ ਗਿਆ। ਜੋ ਮਾਈਨਿੰਗ ਦੇ ਵਿੱਚ ਕੰਮ ਕਰਨ ਵਾਲੇ ਹੈ, ਜਦੋਂ ਰੇਡ ਪੈਂਦੀ ਹੈ ਭੱਜਦੇ ਨੇ ਤੇ ਖੱਡਿਆਂ ਦੇ ਵਿੱਚ ਗਿਰ ਜਾਂਦੇ ਨੇ, ਉਹਨਾਂ ਦੀਆਂ ਮੌਤਾਂ ਹੋ ਜਾਂਦੀਆਂ ਨੇ। ਕਈ ਅਜਿਹੇ ਮਾਮਲੇ ਪਿਛਲੇ ਸਮੇਂ ਦੇ ਵਿੱਚ ਆ ਚੁੱਕੇ ਨੇ। ਪਰ ਕੀ ਪੈਸਾ ਹੀ ਸਾਰਾ ਕੁਝ ਹੈ?
ਬਸ ਰਾਣਾ ਜੀ, ਆਪਾਂ ਚੀਜ਼ਾਂ ਦਿਖਾਤੀਆਂ ਤੁਹਾਨੂੰ, ਬਾਕੀ ਤਸਵੀਰਾਂ ਦਿਖਾ ਦਾਂਗੇ। ਬਾਂਹ ਮੇਰੀ ਵੀ ਦੁਖਣ ਲੱਗ ਗਈ, ਕਿਉਂਕਿ ਜੇ ਇੱਥੇ ਬੋਲਣ ਲੱਗਿਆ ਚਾਹੇ ਸਾਰਾ ਦਿਨ ਬੋਲੀ ਜਾਓ।
ਬਿਲਕੁਲ, ਗੱਲ ਬੜੀ ਹੋ ਜਾਏ ਲੰਬੀ ਹੈ, ਜਿੰਨੀ ਮਰਜ਼ੀ ਕਰ ਲਓ। ਪਰ ਮੈਂ ਇੱਕ ਬੋਲੂੰਗਾ ਕਿ ਪ੍ਰਸ਼ਾਸਨ ਨੂੰ ਸਾਡਾ ਕੰਮ ਇੱਕ ਆਈਨਾ ਦਿਖਾਣਾ ਹੈ। ਆਈਨਾ ਅਸੀਂ ਦਿਖਾਉਂਦੇ ਸੀ, ਦਿਖਾਉਂਦੇ ਹਾਂ ਤੇ ਦਿਖਾਉਂਦੇ ਰਵਾਂਗੇ। ਠੀਕ ਹੈ ਭਗਵੰਤ ਜੀ?
ਬਿਲਕੁਲ ਦਿਖਾਵਾਂਗੇ, ਆਪਾਂ ਹਟਣਾ ਥੋੜ੍ਹੇ ਆ।
ਬਿਲਕੁਲ।
ਫਿਰ ਹੁਣ ਆਪਾਂ ਹੁਣ ਕੈਮਰੇ ਚੇਤਾਵਨੀ ਤੁਹਾਨੂੰ ਦਿੰਦੇ ਆ, ਕ੍ਰੈਸ਼ਰ ਵਾਲਿਓ, ਜਿੰਨੇ ਗੈਰ ਕਾਨੂੰਨੀ ਮਾਈਨਿੰਗ ਕਰਦੇ, ਫਿਰ ਆਉਣਾ ਆਪਾਂ, ਫਿਰ ਆਵਾਂਗੇ, ਫਿਰ ਦਿਖਾਵਾਂਗੇ। ਮੈਂ ਤੇ ਮੇਰਾ ਵੀਰ rakeshrana ਦੋਨੋਂ ਸਤਲੁਜ ਦਰਿਆ ਦੇ ਵਿੱਚ ਆਪਾਂ ਪਹੁੰਚੇ।
ਜਾਨ ਤਲੀ ਤੇ ਧਰਨੇ ਵਾਲਾ ਹੀ ਕੰਮ ਆ ਉਰੇ, ਜਿਸ ਤਰ੍ਹਾਂ ਆਪਾਂ ਪਹੁੰਚੇ, ਕਿਉਂਕਿ ਜਦੋਂ ਸਾਡੇ ਨਾਲ ਇੱਕ ਬੰਦਾ ਹੋਰ ਹੈ, ਆਪਾਂ ਨਾਂ ਨਹੀਂ ਤਾਂ ਲੈਣਾ ਨਹੀਂ ਹੈ, ਉਹ ਪੁਲ ਤੇ ਨਿਗਾਹ ਰੱਖਦਾ, ਕਹਿੰਦਾ ਬਾਬਾ ਤਿੰਨ ਚਾਰ ਵਾਰੀ ਫੋਰਚੂਨਰ ਗੱਡੀ ਇੱਧਰ ਉੱਧਰ ਲੰਘ ਗਈ। ਚਲੋ ਅਸੀਂ ਕਿਹੜਾ ਕੁਛ ਚੱਕਣਾ ਇੱਥੇ, ਅਸੀਂ ਤਾਂ ਬਚਾਉਣਾ ਹੀ ਹੈ ਜਿਹੜੇ ਚੱਕਦੇ ਲੋਕ, ਹੈ ਨਾ। ਇਸ ਕਰਕੇ ਆਪਾਂ ਆਏ, ਕੁਝ ਕੁ ਜਗ੍ਹਾ ਆਪਾਂ ਅਜਿਹੀਆਂ ਦੇਖੀਆਂ ਜਿਹੜੀਆਂ ਕੈਦ ਕੀਤੀਆਂ, ਹਾਲਾਂਕਿ ਪਾਣੀ 'ਚ ਲੰਘ ਨਹੀਂ ਹੁੰਦਾ ਇਸ ਪਾਸੇ ਨੂੰ। ਬੜੇ ਸ਼ਾਤਰ ਦਿਮਾਗ ਹੈ ਮਾਈਨਿੰਗ ਵਾਲੇ ਜਿਹੜੇ ਲੋਕ ਨੇ, ਇਹਨਾਂ ਨੂੰ ਤਾਂ ਕਿਤੇ ਵਿਗਿਆਨਕ ਹੋਣਾ ਚਾਹੀਦਾ ਸੀ ਜਿਹੜੇ ਨਾਸਾ 'ਚ ਇੰਨਾ ਤੁਸੀਂ ਉਹ ਕਰ ਰਹੇ ਨਹੀਂ, ਤਾਂ ਇਹਨਾਂ ਨੂੰ ਇੱਕ ਨਾ ਟਾਸਕ ਦਿੱਤਾ ਜਾਵੇ ਮੇਰੇ ਹਿਸਾਬ ਨਾਲ, ਜਿਹੜੇ ਮਾਈਨਿੰਗ ਵਾਲੇ ਆ, ਵੀ ਥੱਲੋਂ ਤੋਂ ਜਿਹੜੇ ਆਪਾਂ ਕਹਾਣੀਆਂ ਸੁਣਦੇ ਹੁੰਦੇ ਛੋਟੇ ਹੁੰਦੇ ਵੀ ਗਿੱਠ ਮਿੱਠੀਏ ਰਹਿੰਦੇ, ਇਹਨਾਂ ਲੱਭ ਦੇਣੇ ਉਹ ਏਲੀਅਨ, ਇਹਨਾਂ ਲੱਭ ਲੈਣੇ। ਮਾਈਨਿੰਗ ਐਡੇ ਵਧੀਆ ਤਰੀਕੇ ਨਾਲ ਸਾਡੇ ਕਰ ਰਹੇ, ਕਮਾਲ ਕਰਦੇ, ਕੋਈ ਡਰ ਭੈ ਖੌਫ ਨਹੀਂ। ਇੰਨਾ ਡੂੰਘਾ, ਇੰਨਾ ਡੂੰਘਾ। ਆਹ ਦੇਖ, ਆਹੀ ਥੱਲੇ ਖੜੇ ਵੇ, ਆਹ ਦਰਖਤ, ਦਰਖਤ ਉੱਪਰ ਉੱਗੇ ਵੇ ਆ। ਦੇਖ ਥੱਲੇ ਦਰਖਤਾਂ ਨੂੰ ਪਾਣੀ ਕਿੱਥੋਂ ਆਉਂਦਾ ਹੋਣਾ ਇਹਨਾਂ ਨੂੰ। ਇਹ ਦੇਖੋ, ਇਹ ਕੁਦਰਤ ਦਾ ਕਰਿਸ਼ਮਾ ਹੀ ਹੈ ਇਹ। ਇਹਨੇ ਤਾਂ ਆਪਣੇ ਵੱਲ ਤੇ ਕਸਰ ਛੱਡੀ ਨਹੀਂ ਕੋਈ, ਹੈਂ। ਤੂੰ ਰਾਣਾ ਦੇਖੋ, ਆਹ ਥੱਲੇ ਹੈ, ਉਹ ਪੱਥਰ ਹੈ, ਉੱਪਰ ਦਰਖਤ ਹੈ ਹਵਾ 'ਚ। ਜਿੱਥੇ ਆਪਾਂ ਖੜੇ, ਇਹ ਵੀ ਸੁੱਕਾ ਹੈ, ਪੱਥਰ ਹੈ। ਉਹ ਦੇਖ ਉਹਨਾਂ ਨੂੰ ਕਿੱਦਾਂ ਕੁਦਰਤ ਵੱਲੋਂ, ਕੁਦਰਤ ਨੇ ਕੁਦਰਤ ਬਚਾਈ ਹੋਈ, ਨਹੀਂ ਇਨਸਾਨ ਨੇ ਜਾਂ ਇਹਨਾਂ ਮਾਈਨਿੰਗ ਵਾਲਿਆਂ ਨੇ ਤਾਂ ਕਸਰ ਛੱਡੀ ਨਹੀਂ ਹੈ, ਹੈ ਨਾ। ਇਸ ਕਰਕੇ ਸਤਲੁਜ ਦੇ ਵਿੱਚ ਆਪਾਂ ਅੱਜ ਘੁੰਮ ਰਹੇ ਹਾਂ ਲਗਾਤਾਰ। ਮੈਂ ਤੁਹਾਨੂੰ ਔਨ ਕੈਮਰਾ ਕਹਿੰਦਾ ਵੀ ਲਗਾਤਾਰ ਮੈਂ ਗੇੜਾ ਰੱਖਣਾ, ਆਪਾਂ ਇੱਧਰ ਹੀ ਰਹਿਣਾ ਹੁਣ ਘੁੰਮਦੇ ਲਗਾਤਾਰ, ਕਿਉਂਕਿ ਚੋਣ ਕਮਿਸ਼ਨ ਜਾਂ ਚੋਣ ਜਾਬਤਾ ਲੱਗਿਆ ਹੋਇਆ ਹੈ। ਅਜਿਹੇ ਦੇ ਵਿੱਚ ਮੈਨੂੰ ਰਾਤ ਸਾਨੂੰ ਬੰਦਿਆਂ ਦੀ ਇਨਫੋਰਮੇਸ਼ਨ ਸਾਨੂੰ ਕਈਆਂ ਨੇ ਭੇਜੀ, ਪਹਿਲਾਂ ਤੋਂ ਆਉਂਦੀ ਸਾਨੂੰ ਲਗਾਤਾਰ 1-1.5 ਮਹੀਨੇ ਤੋਂ, ਵੀ ਅਜਿਹਾ ਯਾਰ ਰਾਤ ਨੂੰ ਨਾ ਇੱਥੇ ਮਾਈਨਿੰਗ ਚੱਲਦੀ ਹੈ, ਧੜੱਲੇਦਾਰ ਮਾਈਨਿੰਗ ਚੱਲਦੀ ਹੈ, ਰਾਤ ਨੂੰ ਮਾਈਨਿੰਗ ਹੁੰਦੀ ਹੈ। ਪਰ ਆਪਾਂ ਫਿਰ ਹੋਲੇ ਮਹੱਲੇ 'ਚ ਥੋੜ੍ਹੇ ਬਿਜੀ ਸੀਗੇ, ਵਿਸਾਖੀ ਸੀਗੀ, ਤਿਉਹਾਰ ਹੁੰਦਾ ਹੈ ਨਾ, ਉਹਦੇ ਚੱਕਰ 'ਚ ਫਿਰ ਇੱਧਰ ਕਿੱਥੇ ਆਉਣਾ, ਜਾਮ ਬੜੇ ਲੱਗਦੇ, ਟ੍ਰੈਫਿਕ ਵੱਧ ਜਾਂਦੀ। ਆਪਾਂ ਨਾਲੇ ਇਸ ਪਾਸੇ ਆਉਣਾ ਫਿਰ ਕੋਸ਼ਿਸ਼ ਵੀ ਨਹੀਂ ਕੀਤੀ ਆਉਣ ਦੀ। ਤੇ ਉਸ ਤੋਂ ਬਾਅਦ ਅੱਜ ਫਿਰ ਮੂਡ ਬਣਿਆ ਵੀ ਆਪਾਂ ਜਾ ਕੇ ਦੇਖ ਆਈਏ, ਕਿਉਂਕਿ ਰਾਤ ਫਿਰ ਫੋਨ ਆਇਆ ਵੀ ਮਾਈਨਿੰਗ ਬੰਦ ਹੋਏ ਨੂੰ, ਜਿਹੜੀ ਨਜਾਇਜ਼ ਵੀ ਹੁੰਦੀ ਸੀ, ਜਿਹੜੇ ਇਹ ਗੈਰ ਕਾਨੂੰਨੀ ਤਰੀਕੇ ਨਾਲ ਕਰਦੇ ਸੀ, ਉਹ ਬੰਦ ਹੋਏ ਨੂੰ ਵੀ ਘੱਟੋ ਘੱਟ 15 ਤੋਂ 18 ਦਿਨ ਹੋ ਗਏ। ਬਾਵਜੂਦ ਉਹਦੇ ਫਿਰ ਵੀ ਕੁਛ ਕੁ ਦੋ ਚਾਰ ਕੁ ਬੰਦੇ ਅਜਿਹੇ ਹੈ, ਕ੍ਰੈਸ਼ਰ ਮਾਲਕ ਅਜਿਹੇ ਸਰਗਨਾ ਏ, ਜਿਹੜੇ ਪਰਵਾਹ ਨਹੀਂ ਕਰਦੇ, ਰਾਤ ਨੂੰ ਫਿਰ ਗੱਡੀਆਂ ਆਪਣੀਆਂ ਤੋਰਦੇ ਆ, ਇੱਕਾ ਦੁੱਕਾ ਗੱਡੀਆਂ ਲੈ ਕੇ ਨਾ ਢੋਈ ਜਾਂਦੇ ਮਾਲ। ਕਿਉਂਕਿ ਜੇ ਤਾਂ ਹੁਣ ਗੰਪਰੇ ਤੇ ਗੇੜਾ ਮਾਰ ਲਓ, ਇਹਨਾਂ ਨੇ ਕਹਿਣਾ ਆਪਾਂ ਹਿਮਾਚਲ ਤੋਂ ਲੈ ਕੇ ਆਉਂਦੇ ਮਾਲ ਜਾਂ ਕਿੱਧਰੋਂ ਲੈ ਕੇ ਆਉਂਦੇ, ਪਰ ਜੇ ਗੇੜਾ ਮਾਰਿਆ ਜਾਵੇ ਤਾਂ ਕ੍ਰੈਸ਼ਰ ਹਲੇ ਵੀ ਚੱਲਦੇ ਆ ਦਿਨ ਦੇ ਵੇਲੇ। ਆਵਾਜ਼ਾਂ ਤੁਸੀਂ ਸੁਣ ਸਕਦੇ ਹੋ, ਕ੍ਰੈਸ਼ਰ ਚੱਲਦੇ ਦਿਨ ਦੇ ਵੇਲੇ। ਇਹ ਨਹੀਂ ਮੈਂ ਕਹਿੰਦਾ ਵੀ ਇੱਥੋਂ ਹੀ ਪੱਟ ਰਹੇ ਇਹ। ਜਿਹੜੀ ਮਾਲ ਆਲੇ ਦੁਆਲੇ ਤੋਂ ਆਂਦਾ ਹੈ ਇਹਨਾਂ ਦਾ, ਹਿਮਾਚਲ ਤੋਂ ਆਂਦਾ ਹੈ, ਰੇਲਵੇ ਦਾ ਆਂਦਾ ਹੈ, ਪੱਥਰ ਕਿਤੋਂ ਵੀ ਆਂਦਾ ਹੈ, ਉਹਦੀ ਆੜ ਦੇ ਵਿੱਚ ਇਹ ਪਟਾਈ ਇੱਥੇ ਵੀ ਹੁੰਦੀ ਹੈ। ਜਿਹੜੀਆਂ ਤਸਵੀਰਾਂ ਤੁਹਾਨੂੰ ਆਪਾਂ ਦਿਖਾਣੀਆਂ ਨਾ ਹੁਣ, ਉਹ ਤਾਜ਼ੀਆਂ ਪੱਟੇ ਹੋਏ ਦੀ ਤਸਵੀਰਾਂ। ਇਹ ਤੋਂ ਅੱਗੇ ਵੀ ਬਹੁਤ ਕੁਝ ਹੋਣਾ, ਪਰ ਆਪਾਂ ਕੀ ਜਾਈਏ ਕਿੱਥੇ ਤੱਕ, ਇੱਥੇ ਤੱਕ ਆਪਾਂ ਆਏ, ਫਿਰ ਆਪਾਂ ਗੇੜਾ ਲਾਵਾਂਗੇ, ਅਗਲੇ ਗੇੜੇ ਤੁਹਾਨੂੰ ਉਹ ਵੀ ਦਿਖਾਵਾਂਗੇ। ਸਤਿ ਸ਼੍ਰੀ ਅਕਾਲ।